ਸੋ ਬੇਟੇ, ਇਹਨਾਂ ਚੀਜ਼ਾਂ ਨੂੰ ਸਮਝਣਾ ਵਿਗਿਆਨ ਹੈ ਅਸਲ ਦੇ ਵਿੱਚ। ਤੇ ਮੈਂ ਦੂਜੇ ਵਿਗਿਆਨੀ ਦੀ ਜਿਹੜੇ ਦੀ ਗੱਲ ਕਰ ਰਿਹਾ ਸੀ, ਉਹਦਾ ਮੈਂ ਤੁਹਾਨੂੰ ਨਾਮ ਬਾਅਦ ਦੇ ਵਿੱਚ ਦੱਸੂੰਗਾ। ਪਹਿਲਾਂ ਮੈਂ ਤੁਹਾਨੂੰ ਉਹਦੀ ਕਥਾ ਦੱਸਦਾ ਕੀ ਹੈ, ਤੁਹਾਨੂੰ ਉਹਦੇ ਵਿੱਚੋਂ ਹੋਰ ਗੱਲਾਂ ਸਮਝ ਆਉਣਗੀਆਂ। ਮੰਨ ਲਓ ਆਹ ਕੁਰਸੀ ਹੈ ਮੇਰੇ ਕੋਲੇ, ਇਹ ਜਿਹੜੀ ਚੇਅਰ ਹੈ ਨਾ, ਇਹਨੂੰ ਸਮਝ ਲਓ ਕਿ ਇਹ ਛੋਟੇ ਜਿਹਾ ਪਹਾੜ ਹੈ। ਇਹ ਪਹਾੜ ਦੇ ਇੱਧਰਲੇ ਪਾਸੇ ਇੱਕ ਪਿੰਡ ਹੈ, ਪਹਾੜ ਦੇ ਇੱਧਰਲੇ ਪਾਸੇ ਇੱਕ ਪਾਣੀ ਦਾ ਝਰਨਾ ਹੈ। ਇਹ ਪਹਾੜ ਐਡਾ ਕੁ ਨਹੀਂ ਹੈਗਾ, ਕੁਰਸੀ ਦਾ ਐਡੀ ਕੁ ਹੈ। ਇਹ ਪਹਾੜ ਉਹ ਖੂੰਜੇ ਤੋਂ ਲੈ ਕੇ ਉਸ ਖੂੰਜੇ ਤੱਕ ਲੰਬਾ ਹੈ। ਜਿਹੜਾ ਇੱਧਰ ਪਿੰਡ ਹੈ, ਇੱਧਰਲੇ ਪਿੰਡ ਦੀਆਂ ਔਰਤਾਂ ਨੂੰ ਪਾਣੀ ਭਰਨ ਵਾਸਤੇ ਉੱਥੋਂ ਜਾ ਕੇ ਐ ਮੋੜਾ ਕੱਟ ਕੇ ਇੱਥੇ ਆਉਣਾ ਪੈਂਦਾ ਹੈ ਤੇ ਇੱਥੋਂ ਪਾਣੀ ਭਰ ਕੇ ਐ ਮੋੜਾ ਕੱਟ ਕੇ ਆਪਦੇ ਪਿੰਡ ਆਉਣਾ ਪੈਂਦਾ ਹੈ। 5-6 ਕਿਲੋਮੀਟਰ ਦਾ ਰਸਤਾ ਹੈ। ਹੁਣ ਇੱਕ ਬੱਚੇ ਦੀ ਮਾਂ ਰੋਜ਼ ਪਾਣੀ ਭਰ ਕੇ ਲਿਆਉਂਦੀ ਹੈ। ਜਦੋਂ ਇੱਕ ਘੜਾ, ਇੱਕ ਬਾਲਟੀ ਚੱਕ ਕੇ ਉਹ ਜਾਂਦੀ ਹੈ ਤੇ ਲਿਆਉਂਦੀ ਹੈ, ਉਹ ਥੱਕ ਕੇ ਚੂਰ ਹੋ ਜਾਂਦੀ ਹੈ। 2 ਘੰਟੇ ਉਹਨੂੰ ਸੁਰਤ ਨਹੀਂ ਆਉਂਦੀ ਹੈਗੀ। ਉਸ ਤੋਂ ਬਾਅਦ ਉਸ ਬੱਚੇ ਨੂੰ ਇਸ ਪਹਾੜੀ ਤੇ ਬਹੁਤ ਗੁੱਸਾ ਆਉਂਦਾ ਹੈ। ਉਹਨੂੰ ਲੱਗਦਾ ਹੈ ਕਿ ਜੇ ਪਹਾੜੀ ਇੱਥੇ ਨਾ ਹੁੰਦੀ ਤਾਂ ਸਾਡੇ ਪਿੰਡ ਦੀਆਂ ਔਰਤਾਂ, ਮੇਰੀ ਮਾਂ ਇੱਥੋਂ ਐਂ ਜਾ ਕੇ ਪਾਣੀ ਭਰ ਲਿਆਉਂਦੀ ਤੇ ਆਪਦੇ ਘਰ ਆ ਜਾਂਦੀ, ਪਾਣੀ ਸਾਡੇ ਘਰ ਆ ਜਾਂਦਾ। ਤੇ ਉਹਦਾ ਜੀ ਕਰਦਾ ਸੀ ਕਿ ਮੇਰੇ ਕੋਲੇ ਕੋਈ ਇਹੋ ਜਿਹੀ ਚੀਜ਼ ਹੋਵੇ ਕਿ ਮੈਂ ਇਸ ਪਹਾੜੀ ਨੂੰ ਤੋੜ ਦਾਂ, ਇਹ ਪਹਾੜੀ ਵਿੱਚ ਨਾ ਹੋਵੇ। ਉਹ ਬੱਚਾ ਪੜ੍ਹਦਾ ਰਿਹਾ। ਉਹਨੇ ਆਪਣੀ ਟੀਚਰ ਦੀ ਮਦਦ ਨਾਲ, ਉਹਦੇ ਦਿਮਾਗ ਦੇ ਵਿੱਚ ਇਹੀ ਗੱਲ ਸੀ ਕਿ ਮੈਂ ਇਹਨੂੰ ਤੋੜਨਾ ਹੈ। ਉਹਨੇ ਪਹਿਲੀ ਵਾਰੀ ਕੈਮੀਕਲ ਬਣਾਇਆ ਆਪਣੇ ਟੀਚਰ ਦੀ ਮਦਦ ਨਾਲ, ਜਿਹਦੇ ਵਿੱਚੋਂ ਵਿਸਫੋਟ ਹੋ ਸਕਦਾ ਸੀ। ਤੇ ਉਹ ਕੈਮੀਕਲ ਉਹਨੇ ਪਹਾੜੀ ਦੇ ਵਿੱਚ ਰੱਖਿਆ। ਜਦੋਂ ਉਹਨੂੰ ਅੱਗ ਲਾਈ ਤਾਂ ਪਹਾੜੀ ਦਾ ਥੋੜ੍ਹਾ ਜਿਹਾ ਹਿੱਸਾ ਟੁੱਟ ਗਿਆ। ਉਹਨੂੰ ਚਾਅ ਚੜ੍ਹ ਗਿਆ, ਉਹਨੂੰ ਲੱਗਿਆ ਕਿ ਮੇਰਾ ਸੁਪਨਾ ਪੂਰਾ ਹੋ ਸਕਦਾ ਹੈ। ਉਸ ਤੋਂ ਬਾਅਦ ਉਹਨੇ ਵੱਡੀ ਮਾਤਰਾ ਦੇ ਵਿੱਚ ਉਹ ਕੈਮੀਕਲ ਬਣਾਇਆ। ਉਸ ਕੈਮੀਕਲ ਦਾ ਨਾਂ ਰੱਖਿਆ ਡਾਇਨਾਮਾਈਟ। ਉਸ ਕੈਮੀਕਲ ਦਾ ਕੀ ਨਾਂ ਰੱਖਿਆ? ਡਾਇਨਾਮਾਈਟ। ਇਹ ਇੱਕ ਨੰਬਰ ਦਾ ਸਵਾਲ ਹੈ, ਇਹ ਇਨਫੋਰਮੇਸ਼ਨ ਹੈ ਇਕੱਲੀ ਇਹ ਡਾਇਨਾਮਾਈਟ। ਉਹਨੇ ਡਾਇਨਾਮਾਈਟ ਬਣਾਇਆ ਵੱਡੀ ਮਾਤਰਾ ਦੇ ਵਿੱਚ ਤੇ ਜਦੋਂ ਪਹਾੜੀ ਦੇ ਵਿੱਚ ਥਾਂ ਥਾਂ ਤੇ ਰੱਖ ਕੇ ਵਿਸਫੋਟ ਕੀਤਾ ਤਾਂ ਸਾਰੀ ਪਹਾੜੀ ਉਸ ਬਲਾਸਟ ਦੇ ਵਿੱਚ ਉੱਡ ਗਈ। ਪਹਿਲੀ ਵਾਰ ਉਹਨੇ ਆਪਣੀ ਮਾਂ ਦੇ ਚਿਹਰੇ ਤੇ ਖੁਸ਼ੀ ਦੇਖੀ ਸੀ, ਜਦੋਂ ਉਹਦੀ ਮਾਂ, ਉਹਦੇ ਪਿੰਡ ਦੀਆਂ ਉਹਦੀਆਂ ਮਾਸੀਆਂ, ਚਾਚੀਆਂ, ਤਾਈਆਂ ਇੱਥੋਂ ਐਂ ਪਾਣੀ ਭਰ ਕੇ ਲਿਆਈਆਂ ਸੀ। ਉਹ ਬੱਚੇ ਦਾ ਨਾਂ ਸੀ ਅਲਫਰਡ ਨੋਬਲ, ਜਿਹਨੇ ਦੁਨੀਆ ਨੂੰ ਪਹਿਲੀ ਵਾਰ ਡਾਇਨਾਮਾਈਟ ਦਿੱਤਾ, ਜਿਹਨੇ ਡਾਇਨਾਮਾਈਟ ਦੀ ਕਾਢ ਕੱਢੀ। ਸੋ ਇੱਕ ਵਾਰੀ ਸਲੂਟ ਕਰੀਏ ਆਪਾਂ ਅਲਫਰਡ ਨੋਬਲ ਨੂੰ, ਤਾੜੀਆਂ ਮਾਰੀਏ ਉਹਦੇ ਨਾਂ ਤੇ।
ਉਸ ਤੋਂ ਬਾਅਦ ਕੀ ਹੋਇਆ? ਜਦੋਂ ਸਰਕਾਰ ਨੂੰ ਪਤਾ ਲੱਗਿਆ ਉੱਥੋਂ ਦੀ ਨੂੰ, ਸਵੀਡਿਸ਼ ਗਵਰਨਮੈਂਟ ਨੂੰ ਜਦੋਂ ਪਤਾ ਲੱਗਿਆ ਕਿ ਸਾਡੇ ਦੇਸ਼ ਦੇ ਕਿਸੇ ਬੱਚੇ ਨੇ, ਉਦੋਂ ਨੌਜਵਾਨ ਹੋ ਗਿਆ ਸੀ ਉਹ, ਕਿ ਉਹਨੇ ਇੱਕ ਡਾਇਨਾਮਾਈਟ ਨਾਂ ਦਾ ਪਦਾਰਥ ਬਣਾਇਆ ਜਿਹਦੇ ਨਾਲ ਵੱਡੇ ਵੱਡੇ ਬਲਾਸਟ ਕੀਤੇ ਜਾ ਸਕਦੇ ਨੇ, ਤਾਂ ਉਹਨਾਂ ਨੇ ਬੁਲਾਇਆ ਉਹਨੂੰ, ਉਹਨੂੰ ਕਿਹਾ ਕਿ ਦੱਸ ਕਿੰਨੇ ਪੈਸੇ ਲੈਣੇ ਨੇ, ਇਹਦਾ ਕਾਪੀਰਾਈਟ ਸਾਨੂੰ ਦੇ ਦੇ। ਕਾਪੀਰਾਈਟ ਦਾ ਮਤਲਬ ਪਤਾ ਕੀ ਹੁੰਦਾ ਪੁੱਤ? ਜਿਹੜੀ ਮੰਨ ਲਓ ਮੇਰੇ ਕੋਲ ਕੋਈ ਚੀਜ਼ ਹੈ, ਮੈਂ ਉਹ ਚੀਜ਼ ਆ ਜਿਹੜੇ ਮੇਰੇ ਸਾਹਮਣੇ ਸੋਫੇ ਤੇ ਬੈਠੇ ਨੇ, ਮੈਂ ਇਹਨਾਂ ਨੂੰ ਦੇ ਦਾਂ, ਇਹਨਾਂ ਤੋਂ ਮੈਂ 1000 ਰੁਪਈਆ ਲੈ ਲਾਂ, ਉਸ ਤੋਂ ਬਾਅਦ ਉਸ ਚੀਜ਼ ਨੂੰ ਚਲਾਉਣ ਦਾ, ਬਣਾਉਣ ਦਾ ਅਧਿਕਾਰ ਮੇਰੇ ਕੋਲੋਂ ਖਤਮ ਹੋ ਜਾਊਗਾ, ਇਹਨਾਂ ਕੋਲੇ ਚਲਾ ਜਾਊਗਾ। ਇਹਨੂੰ ਕਹਿੰਦੇ ਨੇ ਕਾਪੀਰਾਈਟ। ਇੱਕ ਹੋਰ ਇੱਕ ਨੰਬਰ ਦਾ ਸਵਾਲ ਹੈ ਜਿਹੜਾ ਮੈਂ ਤੁਹਾਨੂੰ ਹੁਣ ਦੱਸਿਆ, ਕਾਪੀਰਾਈਟ ਕੀ ਹੁੰਦਾ ਹੈ। ਸੋ ਉਦੋਂ ਬੱਚੇ ਤੋਂ ਕਾਪੀਰਾਈਟ ਲੈ ਲਿਆ ਤੇ ਉਹਨੂੰ ਬਹੁਤ ਪੈਸਾ ਦਿੱਤਾ, ਉਹਨੂੰ ਰੱਜਵਾਂ ਪੈਸਾ ਦਿੱਤਾ ਸਰਕਾਰ ਨੇ ਵੀ ਤੂੰ ਐਸ਼ ਕਰ, ਜਿੰਨਾ ਉਹਨੇ ਮੰਗਿਆ ਓਨਾ ਪੈਸਾ ਦਿੱਤਾ। ਜਦੋਂ ਸਰਕਾਰ ਨੇ ਉਹਤੋਂ ਕਾਪੀਰਾਈਟ ਲੈ ਲਿਆ, ਉਦੋਂ ਇਹ ਕਹਿ ਕੇ ਕਾਪੀਰਾਈਟ ਲਿਆ ਕਿ ਅਸੀਂ ਤੇਰੇ ਵਾਂਗੂ ਨਾ ਆਹ ਪਹਾੜੀਆਂ ਨੂੰ ਢਾਹ ਕੇ ਪੁਲ ਬਣਾਵਾਂਗੇ, ਸੜਕਾਂ ਬਣਾਵਾਂਗੇ, ਜਿਵੇਂ ਤੂੰ ਆਪਣੀ ਮਾਂ ਦੀ ਜ਼ਿੰਦਗੀ ਸੌਖੀ ਕੀਤੀ ਹੈ, ਅਸੀਂ ਵੀ ਲੋਕਾਂ ਦੀ ਜ਼ਿੰਦਗੀ ਸੌਖੀ ਕਰਾਂਗੇ। ਪਰ ਬਾਅਦ ਦੇ ਵਿੱਚ ਸਰਕਾਰਾਂ ਨੇ ਉਸ ਡਾਇਨਾਮਾਈਟ ਨੂੰ ਯੁੱਧ ਦੇ ਵਿੱਚ ਵਰਤਣਾ ਸ਼ੁਰੂ ਕਰਤਾ। ਉਹਦੇ ਨਾਲ ਬੰਬ ਬਣਾ ਲਏ, ਉਹਦੇ ਨਾਲ ਦੁਸ਼ਮਣ ਨੂੰ, ਬੰਦਿਆਂ ਨੂੰ ਮਾਰਨਾ ਸ਼ੁਰੂ ਕਰਤਾ। ਤੇ ਜਦੋਂ ਅਲਫਰਡ ਨੋਬਲ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਜਿਹੜੀ ਚੀਜ਼ ਮੈਂ ਲੋਕਾਂ ਨੂੰ ਸੁੱਖ ਦੇਣ ਵਾਸਤੇ ਬਣਾਈ ਸੀ, ਉਸ ਚੀਜ਼ ਦੀ ਵਰਤੋਂ ਲੋਕਾਂ ਨੂੰ ਮਾਰਨ ਲਈ ਕਰਨ ਲੱਗੇ, ਤਾਂ ਉਹਨੂੰ ਬਹੁਤ ਅਫਸੋਸ ਹੋਇਆ ਇਸ ਗੱਲ ਦਾ। ਉਹ ਪਾਗਲ ਹੋਣ ਵਾਲਾ ਹੋ ਗਿਆ। ਉਸ ਨੂੰ ਲਾਹਨਤਾਂ ਪਈਆਂ ਆਲੇ ਦੁਆਲੇ ਦੇ ਵਿੱਚੋਂ ਕਿ ਤੂੰ ਇੱਕ ਇਹੋ ਜਿਹੀ ਖਤਰਨਾਕ ਚੀਜ਼ ਬਣਾਤੀ ਜਿਹੜੀ ਚੀਜ਼ ਨਾਲ ਵਿਨਾਸ਼ ਹੋਣ ਲੱਗ ਗਿਆ। ਪਰ ਉਹ ਤਾਂ ਕਾਪੀਰਾਈਟ ਦੇ ਚੁੱਕਿਆ ਸੀ, ਉਹਦੇ ਕੋਲ ਤਾਂ ਕੋਈ ਤਰੀਕਾ ਨਹੀਂ ਸੀ ਤੋਂ ਬਚਣ ਦਾ ਹੁਣ। ਤਾਂ ਉਹਨੇ ਫਿਰ ਜਿਹੜਾ ਆਖਰੀ ਕੰਮ ਕੀਤਾ ਜ਼ਿੰਦਗੀ ਦੇ ਵਿੱਚ, ਉਹਨੇ ਕੀ ਕੀਤਾ? ਜਿੰਨੀ ਉਹਦੀ ਜਾਇਦਾਦ ਸੀ, ਜਿੰਨਾ ਉਹਨੂੰ ਪੈਸਾ ਕਾਪੀਰਾਈਟ ਦਾ ਮਿਲਿਆ ਸੀ, ਉਹਦਾ ਘਰ ਸੀ, ਮਕਾਨ ਸੀ, ਕੁਝ ਵੀ ਸੀ, ਉਹਨੇ ਸਾਰਾ ਕੁਝ ਵੇਚ ਕੇ ਉਹ ਸਾਰੇ ਪੈਸੇ ਬੈਂਕ ਜਮ੍ਹਾਂ ਕਰਾਤੇ ਤੇ ਇੱਕ ਐਲਾਨ ਕੀਤਾ ਕਿ ਜਿਹੜਾ ਵੀ ਬੰਦਾ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਸ਼ਾਂਤੀ ਕਾਇਮ ਕਰਨ ਦੀ ਕੋਸ਼ਿਸ਼ ਕਰੂਗਾ, ਉਸ ਬੰਦੇ ਨੂੰ ਮੈਂ ਦੁਨੀਆ ਦਾ ਸਭ ਤੋਂ ਵੱਡਾ ਇਨਾਮ ਦੇਵਾਂਗਾ।
ਉਸ ਬੰਦੇ ਨੂੰ ਮੈਂ ਦੁਨੀਆ ਦਾ ਸਭ ਤੋਂ ਵੱਡਾ ਇਨਾਮ ਦੇਵਾਂਗਾ। ਉਸ ਇਨਾਮ ਦਾ ਨਾਂ ਹੈ ਨੋਬਲ ਪੁਰਸਕਾਰ। ਉਸ ਇਨਾਮ ਦਾ ਨਾਂ ਕੀ ਹੈ? ਨੋਬਲ ਪੁਰਸਕਾਰ, ਜਿਹੜਾ ਅੱਜ ਤੱਕ ਵੀ ਦੁਨੀਆ ਦਾ ਸਭ ਤੋਂ ਵੱਡਾ ਇਨਾਮ ਹੈ। ਤੇ ਉਸ ਨੂੰ ਦਿੱਤਾ ਜਾਂਦਾ ਹੈ ਜਿਹੜਾ ਦੁਨੀਆ ਦੇ ਵਿੱਚ ਚੰਗੇ ਕੰਮ ਕਰਦਾ ਹੈ, ਜਿਹੜਾ ਦੁਨੀਆ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਹੜਾ ਦੁਨੀਆ ਦੇ ਵਿੱਚ ਸ਼ਾਂਤੀ ਕਾਇਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਸਰਕਾਰਾਂ ਉਹਦੇ ਖਿਲਾਫ ਹੋ ਸਕਦੀਆਂ ਨੇ, ਪਰ ਜਿਹੜਾ ਵੀ ਬੰਦਾ ਦੁਨੀਆ ਦੇ ਵਿੱਚ ਨੋਬਲ ਕੰਮ ਕਰਦਾ, ਉਸ ਬੰਦੇ ਨੂੰ ਅੱਜ ਵੀ ਨੋਬਲ ਪੁਰਸਕਾਰ ਮਿਲਦਾ ਹੈ। ਉਹ ਨੋਬਲ ਪੁਰਸਕਾਰ ਉਹਦੇ ਪੈਸਿਆਂ ਦੇ ਵਿਆਜ ਚੋਂ ਮਿਲਦਾ ਹੈ। ਉਹਨੇ ਇੰਨੇ ਪੈਸੇ ਜਮ੍ਹਾਂ ਕਰਾਤੇ ਬੈਂਕ ਦੇ ਵਿੱਚ ਕਿ ਰਹਿੰਦੀ ਦੁਨੀਆ ਤੱਕ ਉਸ ਪੈਸੇ ਦਾ ਵਿਆਜ ਨਹੀਂ ਮੁੱਕਦਾ ਹੈਗਾ। ਲਗਭਗ 8 ਕਰੋੜ ਰੁਪਈਆ ਇਨਾਮ ਹੈ, ਜਿਹੜਾ ਦੁਨੀਆ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਇਨਾਮ ਹੈ। ਤੇ ਹੁਣ ਤਾਂ ਉਹ 6-7 ਬੰਦਿਆਂ ਨੂੰ ਮਿਲਦਾ ਹਰ ਸਾਲ। ਤੇ ਇਸ ਵਾਰੀ ਦਾ ਜਿਹੜਾ ਨੋਬਲ ਪੁਰਸਕਾਰ ਹੈ, ਪਤਾ ਕਿਹਨੂੰ ਮਿਲਿਆ ਸੀ? ਈਰਾਨ ਦੀ ਇੱਕ ਕੁੜੀ ਨੂੰ ਮਿਲਿਆ ਸੀ, ਨਰਗਿਸ ਨਾਂ ਦੀ ਕੁੜੀ ਨੂੰ, ਜਿਹੜੀ ਜੇਲ੍ਹ 'ਚ ਬੰਦ ਹੈ, ਅਜੇ ਵੀ ਜੇਲ੍ਹ 'ਚ ਬੰਦ ਹੈ ਉਹ। ਉਹਨੇ ਈਰਾਨ ਦੇ ਵਿੱਚ ਔਰਤਾਂ ਦੀ ਆਜ਼ਾਦੀ ਲਈ ਇੱਕ ਮੁਹਿੰਮ ਚਲਾਈ ਸੀ। ਉਸ ਕੁੜੀ ਨੂੰ ਇਸ ਸਾਲ ਦਾ ਜਿਹੜਾ ਹੁਣ ਇਸ ਸਾਲ ਦਾ ਨੋਬਲ ਪੁਰਸਕਾਰ ਮਿਲਿਆ ਹੈ। ਸੋ ਉਸ ਨਰਗਿਸ ਲਈ ਆਪਾਂ ਜ਼ੋਰਦਾਰ ਤਾੜੀਆਂ ਲਾਈਏ ਜਿਹਨੂੰ ਇਸ ਸਾਲ ਦਾ ਨੋਬਲ ਪੁਰਸਕਾਰ ਮਿਲਿਆ ਹੈ। ਸੋ ਬੇਟੇ, ਅਲਫਰਡ ਨੋਬਲ ਨੇ ਡਾਇਨਾਮਾਈਟ ਦੀ ਕਾਢ ਕੱਢੀ। ਅਲਫਰਡ ਨੋਬਲ ਨੇ ਨੋਬਲ ਪੁਰਸਕਾਰ ਸ਼ੁਰੂ ਕੀਤਾ ਦੁਨੀਆ ਦੇ ਵਿੱਚ। ਇਹ ਕੋਈ ਰਾਤੋਂ ਰਾਤ ਨਹੀਂ ਪੈਦਾ ਹੋ ਗਿਆ। ਜੇ ਉਹਨੇ ਡਾਇਨਾਮਾਈਟ ਦੀ ਕਾਢ ਕੱਢੀ, ਉਹਦੇ ਪਿੱਛੇ ਇੱਕ ਪੂਰਾ ਇਤਿਹਾਸ ਸੀ ਉਹਦੇ ਪਿੰਡ ਦਾ, ਉਹਦੀਆਂ ਮਾਂ ਦੀਆਂ ਚੀਕਾਂ ਸੀ, ਉਹਦਾ ਮਾਂ ਦਾ ਉਦਾਸਿਆ ਮੂੰਹ ਸੀ ਉਹਦੇ ਸਾਹਮਣੇ। ਉਸ ਲੋੜ ਦੇ ਵਿੱਚੋਂ ਉਹਨੇ ਕੋਸ਼ਿਸ਼ ਕੀਤੀ, ਉਸ ਕੋਸ਼ਿਸ਼ ਦੇ ਵਿੱਚੋਂ ਉਹ ਦੁਨੀਆ ਦਾ ਉਹ ਪਹਿਲਾ ਵਿਗਿਆਨੀ ਬਣਿਆ ਜਿਹਨੇ ਦੁਨੀਆ ਨੂੰ ਮਤਲਬ ਡਾਇਨਾਮਾਈਟ ਦਿੱਤਾ ਤੇ ਉਸ ਤੋਂ ਬਾਅਦ ਨੋਬਲ ਪੁਰਸਕਾਰ ਸ਼ੁਰੂ ਕੀਤਾ। ਸਾਇੰਸਦਾਨ ਪੁੱਤ ਉਹ ਹੁੰਦਾ ਹੈ ਜਿਹੜਾ ਇਸ ਦੁਨੀਆ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰੇ। ਜੇ ਤੁਸੀਂ ਇਸ ਦੁਨੀਆ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਦੇ ਹੋ, ਤੁਸੀਂ ਵੀ ਸਾਇੰਟਿਸਟ ਹੋ। ਸਾਇੰਸਦਾਨ ਕੋਲੇ ਮਨੁੱਖਤਾ ਦਾ ਨਜ਼ਰੀਆ ਹੋਣਾ ਬਹੁਤ ਜ਼ਰੂਰੀ ਹੈ। ਤੇ ਅਸੀਂ ਜਿਹੜੇ ਅਧਿਆਪਕ ਹਾਂ, ਅਸੀਂ ਜਿਹੜੇ ਬੱਚਿਆਂ ਦੇ ਮਾਪੇ ਹਾਂ, ਅਸੀਂ ਜਿਹੜੇ ਤਰਕਸ਼ੀਲ ਸੁਸਾਇਟੀ ਵਾਲੇ ਹਾਂ ਜਾਂ ਸਮਾਜ ਦੇ ਆਮ ਲੋਕ ਆ ਸਾਰੇ, ਅਸੀਂ ਤੁਹਾਨੂੰ ਰਲ ਕੇ ਸਾਰਿਆਂ ਨੇ ਇੱਕ ਮਾਹੌਲ ਦੇਣਾ ਹੁੰਦਾ ਹੈ।